ਜਦੋਂ ਹੀਨਾ ਗਏ ਨੇ ਪਹਿਲੇ ਦਿਨ ਇੱਥੋਂ, ਦੱਸ ਕੇ ਗਏ ਸੀਗੇ ਤੁਹਾਨੂੰ ਕਿ ਚੱਲੇ ਆ ਅਸੀਂ ਧਰਨੇ ਤੇ?
ਨਹੀਂ, ਉਹ ਜਿੱਦਾਂ ਡੇਲੀ ਡਿਊਟੀ ਤੇ ਜਾਂਦੀ, ਇੱਦਾਂ ਹੀ ਡਿਊਟੀ ਤੇ ਚਲੇ ਗਏ। ਔਰ ਜਿੱਦਾਂ 6-7 ਵਜੇ ਘਰ ਆਉਂਦੇ ਆ ਤੇ ਇੱਦਾਂ ਮੈਨੂੰ ਕਾਲ ਆਈ ਕਿ ਮੰਮਾ, ਮੈਂ ਇੱਦਾਂ Shambhu ਬਾਰਡਰ ਤੇ ਜਾ ਰਹੀ ਹਾਂ। ਮੈਂ ਕਿਹਾ, ਬੇਟਾ, ਤੁਸੀਂ ਘਰ ਸਲਾਹ ਤੇ ਕਰਦੇ ਨਾ? ਤੇ ਕਹਿੰਦੇ ਤੇ ਕਿਸਾਨੀ ਮੋਰਚਾ ਤੇ ਮੈਂ ਉੱਥੇ ਹੀ ਰਹਿਣਾ। ਤੇ ਫਿਰ ਜਦੋਂ ਅਸੀਂ ਉਹਦੀ ਟੀਵੀ ਤੇ ਨਿਊਜ਼ ਸੁਣਿਆ ਤੇ ਉਹ 'ਚ ਦੇਖਿਆ ਕਿ ਅਸੀਂ ਕਹਿੰਦੇ ਮੋਰਚਾ ਫਤਿਹ ਕਰਕੇ ਆਣਾ। ਜਦੋਂ ਤੁਸੀਂ ਕਹਿੰਦੇ ਇੱਥੇ ਆ ਕੇ ਖੁਦ ਦੇਖੋ ਕਿ ਇੱਥੇ ਦੇ ਹਾਲਾਤ ਕੀ ਹੈ, ਕਿ ਤੁਹਾਡਾ ਖੁਦ ਦਾ ਦਿਲ ਨਹੀਂ ਕਰੂਗਾ ਕਿ ਤੁਸੀਂ ਇਹ ਗੱਲ ਮੈਨੂੰ ਕਹੋ ਕਿ ਮੈਂ ਵਾਪਸ ਆ ਜਾ। ਤੇ ਤੁਸੀਂ ਹੁਣ ਆਹ ਗੱਲ ਨਹੀਂ ਮੈਨੂੰ ਕਹਿਣੀ, ਤੁਸੀਂ ਮੈਨੂੰ ਹਿੰਮਤ ਦੇਣੀ ਔਰ ਕਹਿਣਾ ਕਿ ਬੇਟਾ, ਮੋਰਚਾ ਫਤਿਹ ਕਰਕੇ ਹੀ ਆਣਾ। ਸਾਨੂੰ ਇਹੀ ਗੱਲ ਕਹਿੰਦੇ ਆ ਕਿ ਉਹ ਇੱਕ ਲੜਕੀ ਆ, ਤੁਸੀਂ ਉਹਦੇ ਮਾਪਿਓ ਤੁਹਾਨੂੰ ਸਮਝਾਉਣਾ ਚਾਹੀਦਾ, ਹਿੰਦੂ ਫੈਮਿਲੀ 'ਚ ਹੈ, ਉਹਨੇ ਅੰਮ੍ਰਿਤਪਾਨ ਕਰ ਲਿਆ, ਕੱਲ੍ਹ ਨੂੰ ਉਹਦੀ ਤੁਸੀਂ ਮੈਰਿਜ ਵੀ ਕਰਨੀ ਆ, ਤੁਹਾਨੂੰ ਦਿੱਕਤਾਂ ਆਉਣੀਆਂ, ਕੌਣ ਫਿਰ ਮੈਰਿਜ ਕਰੇਗਾ ਤੇ ਤੁਹਾਨੂੰ ਦਿੱਕਤਾਂ ਆ ਸਕਦੀਆਂ। ਉਹ ਬੱਚਾ ਸੀਗਾ, ਤੁਸੀਂ ਸਿਆਣੇ ਆ, ਤੁਹਾਨੂੰ ਮਾਂ ਬਾਪ ਤੁਹਾਨੂੰ ਸਮਝਾਉਣਾ ਚਾਹੀਦਾ। ਤੁਸੀਂ ਬਿਲਕੁਲ ਵੀ ਉਹਨੂੰ ਨਹੀਂ ਕਹਿ ਰਹੇ ਔਰ ਇਕੱਲੀ ਕੁੜੀ ਨੂੰ ਤੁਸੀਂ ਬਾਰਡਰ ਤੇ ਵੀ ਭੇਜ ਦਿੱਤਾ, ਕੱਲ੍ਹ ਨੂੰ ਤੁਹਾਨੂੰ ਪਤਾ ਇਹਦਾ ਕੀ ਰਿਜ਼ਲਟ ਹੋਏਗਾ ਕਿੱਦਾਂ। ਮੈਂ ਕਿਹਾ, ਹੁਣ ਮੈਂ ਵਾਹਿਗੁਰੂ ਤੇ ਛੱਡਤਾ, ਸਾਡਾ ਬੱਚਾ ਅੱਛਾ ਕੰਮ ਕਰਨ ਗਿਆ ਨਾ, ਮਾਲਕ ਅੱਛੇ ਕੰਮ ਦਾ ਅੱਛਾ ਹੀ ਨਤੀਜਾ ਦੇਗਾ।
ਦੱਸਿਆ ਉਹਨਾਂ ਨੇ, ਕਹਿੰਦੇ ਨੇ ਕਿ ਮੇਰੀ ਨੌਕਰੀ ਵੀ ਚਲੀ ਗਈ, ਘਰ ਦੇ ਵਿੱਚ ਮੈਂ ਇਕੱਲੀ ਕਮਾਉਣ ਵਾਲੀ ਸੀਗੀ, ਫਿਰ ਕਿਵੇਂ ਚੱਲਦਾ ਗੁਜ਼ਾਰਾ?
ਬਾਈ ਦੇਖੋ, ਮਾਲਕ ਕਦੀ ਰੋਟੀ ਭੁੱਖਾ ਨਹੀਂ ਬੰਦੇ ਨੂੰ ਮਾਰਦਾ, ਔਰ ਜੋ ਦੁਕਾਨਦਾਰੀ 'ਚ ਥੋੜ੍ਹਾ ਬਹੁਤਾ ਸਾਡਾ ਖਰਚਾ ਚੱਲ ਜਾਂਦਾ, ਬਾਕੀ ਸਾਡੀਆਂ ਬੈਂਕ ਦੀਆਂ EMI ਆ ਉਹ ਰੁਕ ਗਈਆਂ ਵਾ, ਹੋਰ ਥੋੜ੍ਹੇ ਇੱਦਾਂ ਜਿਹੜੇ ਖਰਚੇ ਹੈਗੇ ਆ, ਫੀਸ ਹੈ, ਬੱਚਾ ਪੜ੍ਹਦਾ ਉਹ ਆ, ਪਰ ਫਿਰ ਵੀ ਮਾਲਕ 'ਤੇ ਭਰੋਸਾ।
Shambhu ਬਾਰਡਰ ਤੇ ਇੱਕ Thar ਵਾਲੀ ਕੁੜੀ ਕਿਸਾਨਾਂ ਦੀ ਸੇਵਾ ਕਰ ਰਹੀ ਹੈ, ਜਿਸ ਨੂੰ ਬਹੁਤ ਸਾਰੇ ਲੋਕਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਦੇਖਿਆ। ਅੱਜ ਉਸ ਧੀ ਦੇ ਪਰਿਵਾਰ ਦੇ ਨਾਲ ਤੁਹਾਨੂੰ ਮਿਲਾਉਂਦੇ ਆ, ਜਿਨ੍ਹਾਂ ਦੀ ਸਪੋਰਟ ਦੇ ਨਾਲ ਉਹ ਧੀ Shambhu ਬਾਰਡਰ ਦੇ ਉੱਪਰ ਡਟੀ ਹੋਈ ਹੈ। ਲਗਭਗ ਇੱਕ ਮਹੀਨਾ ਹੋ ਚੱਲਾ ਘਰ ਤੋਂ ਬਾਹਰ ਨੇ, Shambhu ਬਾਰਡਰ ਤੇ ਕਿਸਾਨਾਂ ਦੀ ਸੇਵਾ ਕਰ ਰਹੇ ਨੇ ਔਰ ਇਸ ਦੌਰਾਨ ਬਹੁਤ ਸਾਰੀਆਂ ਮੁਸ਼ਕਲਾਂ ਵੀ ਉਹਨਾਂ ਨੇ ਝੱਲੀਆਂ, ਕਿਉਂਕਿ ਨੌਕਰੀ ਕਰਦੇ ਸੀਗੇ, ਨੌਕਰੀ ਤੋਂ ਜਵਾਬ ਹੋ ਜਾਂਦਾ, ਘਰ ਦੇ ਵਿੱਚ ਇਕੱਲੇ ਕਮਾਉਣ ਵਾਲੇ ਸੀਗੇ, ਪਰ ਬਾਵਜੂਦ ਇਸ ਦੇ ਹਿੰਮਤ ਨਹੀਂ ਹਾਰੀ ਔਰ ਉੱਥੇ ਡਟੇ ਹੋਏ ਨੇ। ਔਰ ਕੁਝ ਦਿਨ ਪਹਿਲਾਂ ਹੀ ਉਹਨਾਂ ਨੇ ਅੰਮ੍ਰਿਤਪਾਨ ਕੀਤਾ, ਉਸ ਨੂੰ ਲੈ ਕੇ ਬੜੇ ਸਾਰੇ ਲੋਕਾਂ ਦੇ ਵੱਲੋਂ ਐਪਰੀਸ਼ੀਏਟ ਕੀਤਾ ਗਿਆ, ਕਿਉਂਕਿ ਹਿੰਦੂ ਪਰਿਵਾਰ ਤੋਂ ਹੀਨਾ ਬਿਲੋਂਗ ਕਰਦੇ ਸੀਗੇ ਔਰ ਅੰਮ੍ਰਿਤਪਾਨ ਕੀਤਾ। ਤਾਂ ਅੱਜ ਉਹਨਾਂ ਦਾ ਪਰਿਵਾਰ ਸਾਡੇ ਨਾਲ ਮੌਜੂਦ ਹੈਗਾ, ਗੱਲਬਾਤ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਤਾਂ ਸਵਾਗਤ ਤੁਹਾਡਾ jagbani ਤੇ।
ਸਤਿ ਸ਼੍ਰੀ ਅਕਾਲ ਬਾਈ।
ਅੱਛਾ, ਸਭ ਤੋਂ ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੁੰਦਾ, ਪ੍ਰਤੀਕਰਮ ਲੈਣਾ ਚਾਹੁੰਦਾ ਕਿ ਹੀਨਾ ਉਹਨਾਂ ਨੇ ਅੰਮ੍ਰਿਤਪਾਨ ਕੀਤਾ, ਕਿਵੇਂ ਫਿਰ ਤੁਹਾਡੇ ਨਾਲ ਸਲਾਹ ਕੀਤੀ, ਕਿਵੇਂ ਦੇਖਦੇ ਹੋ?
ਹਾਂਜੀ, ਪਹਿਲਾਂ ਘਰ ਕੋਲ ਆਈ ਸੀ ਕਿ ਮੰਮਾ, ਮੈਂ ਅੰਮ੍ਰਿਤਪਾਨ ਕਰਨਾ ਵਾ, ਤੇ ਮੈਂ ਕਿਹਾ, ਬੇਟਾ, ਉਹ ਤਾਂ ਬਹੁਤ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਅੰਮ੍ਰਿਤਪਾਨ ਕਰਨਾ, ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੇ ਹਾਂ। ਤੇ ਕਹਿ ਰਹੀ, "ਮੰਮਾ, ਮੈਨੂੰ ਥੋੜ੍ਹਾ ਜਿਹਾ ਡਰ ਲੱਗਦਾ।" ਮੈਂ ਕਿਹਾ, "ਬੇਟਾ, ਜੇ ਤਾਂ ਤੁਹਾਡਾ ਮਨ ਹੈ ਤੇ ਫਿਰ ਡਰ ਕਿਸ ਗੱਲ ਦਾ?" ਤੇ ਕਹਿੰਦੀ, "ਮੰਮਾ, ਮੈਂ ਕਰ ਲਵਾਂ?" ਮੈਂ ਕਿਹਾ, "ਹਾਂਜੀ ਬੇਟਾ, ਤੇ ਬਹੁਤ ਕੁਛ ਤੁਹਾਨੂੰ ਸਮਝਾਂਗੇ, ਤੁਸੀਂ ਅੰਮ੍ਰਿਤਪਾਨ ਕਰ ਲਾਂਗੇ।" ਫਿਰ ਬਸ ਇਹ ਮੇਰੀ ਉਹਨਾਂ ਨਾਲ ਗੱਲ ਹੋਈ।
ਅੱਛਾ।
ਹਾਂਜੀ।
ਅੱਛਾ, ਫਿਰ ਜਦੋਂ ਹੀਨਾ ਗਏ ਨੇ ਪਹਿਲੇ ਦਿਨ ਇੱਥੋਂ, ਦੱਸ ਕੇ ਗਏ ਸੀਗੇ ਤੁਹਾਨੂੰ ਕਿ ਚੱਲੇ ਹਾਂ ਅਸੀਂ ਧਰਨੇ ਤੇ?
ਨਹੀਂ, ਉਹ ਜਿੱਦਾਂ ਡੇਲੀ ਡਿਊਟੀ ਤੇ ਜਾਂਦੀ, ਇੱਦਾਂ ਹੀ ਡਿਊਟੀ ਤੇ ਚਲੇ ਗਏ। ਔਰ ਜਿੱਦਾਂ 6-7 ਵਜੇ ਘਰ ਆਉਂਦੇ ਆ ਤੇ ਇੱਦਾਂ ਮੈਨੂੰ ਕਾਲ ਆਈ ਕਿ ਮੰਮਾ, ਮੈਂ ਇੱਦਾਂ Shambhu ਬਾਰਡਰ ਤੇ ਜਾ ਰਹੀ ਹਾਂ ਤੇ ਮੈਂ ਅੱਜ ਉੱਥੇ ਹੀ ਰਹਿਣਾ ਵਾ। ਮੈਂ ਕਿਹਾ, "ਬੇਟਾ, ਤੁਸੀਂ ਘਰ ਸਲਾਹ ਤੇ ਕਰਦੇ ਨਾ।" ਤੇ ਕਹਿੰਦੇ ਉੱਥੇ ਕਿਸਾਨੀ ਮੋਰਚਾ ਤੇ ਮੈਂ ਉੱਥੇ ਹੀ ਰਹਿਣਾ। ਤੇ ਮੈਂ ਕਿਹਾ, "ਤੁਸੀਂ ਘਰ ਸਲਾਹ ਕਰਦੇ ਬੇਟਾ।" ਕਹਿੰਦੇ, "ਘਰ ਮੰਮਾ, ਮੈਂ ਸੋਸ਼ਲ ਮੀਡੀਆ ਦੇਖਿਆ ਤਾਂ ਮੈਨੂੰ ਇੱਦਾਂ ਲੱਗਾ ਕਿ ਸਾਡੀ ਜ਼ਰੂਰਤ ਹੈ ਉੱਥੇ, ਸਾਨੂੰ ਜਾਣਾ ਚਾਹੀਦਾ। ਕੋਈ ਨਹੀਂ," ਕਹਿੰਦੇ, "ਅਸੀਂ ਕੱਲ੍ਹ ਤੱਕ ਆ ਜਾਣਾ ਵਾਪਸ।"
ਅੱਛਾ।
ਤੇ ਫਿਰ ਜਦੋਂ ਅਸੀਂ ਉਹਦੀ ਟੀਵੀ ਤੇ ਨਿਊਜ਼ ਸੁਣਿਆ ਤੇ ਉਹ 'ਚ ਦੇਖਿਆ ਕਿ ਅਸੀਂ ਕਹਿੰਦੇ ਮੋਰਚਾ ਫਤਿਹ ਕਰਕੇ ਆਣਾ। ਫਿਰ ਮੈਂ ਉਹਨਾਂ ਨੂੰ ਕਾਲ ਕੀਤੀ, ਮੈਂ ਕਿਹਾ, "ਬੇਟਾ, ਕਦੋਂ ਤੱਕ ਆਣਾ ਤੁਸੀਂ?" ਕਹਿੰਦੇ, "ਮੰਮਾ, ਹੁਣ ਤਾਂ ਨਹੀਂ ਆਣਾ ਕਿਉਂਕਿ ਇੱਥੇ ਮੇਰੀ ਬਹੁਤ ਜ਼ਰੂਰਤ ਹੈ। ਅਸੀਂ ਸੋਚਿਆ ਤਾਂ ਆਹੀ ਸੀ ਕਿ ਅਸੀਂ ਕੱਲ੍ਹ ਤੱਕ ਵਾਪਸ ਆ ਜਾਵਾਂਗੇ, ਪਰ ਜਦੋਂ ਉੱਥੇ ਦਾ ਸਾਰਾ ਮਾਹੌਲ ਦੇਖਿਆ ਤੇ ਸਾਨੂੰ ਇੱਦਾਂ ਲੱਗਦਾ ਕਿ ਸਾਡੀ ਬਹੁਤ ਜ਼ਰੂਰਤ ਹੈ, ਉਹ ਸਾਡਾ ਪ੍ਰੋਫੈਸ਼ਨ ਵੀ ਹੈ ਔਰ ਤੁਸੀਂ ਵੀ ਸ਼ੁਰੂ ਤੋਂ ਇਹੀ ਕਹਿੰਦੇ ਆ ਕਿ ਸਾਨੂੰ ਮਦਦ ਕਰਨੀ ਚਾਹੀਦੀ ਹੈ। ਉਹ ਵੀ ਜਦੋਂ ਤੁਸੀਂ ਕਹਿੰਦੇ ਇੱਥੇ ਆ ਕੇ ਖੁਦ ਦੇਖੋ ਕਿ ਇੱਥੇ ਦੇ ਹਾਲਾਤ ਕੀ ਹੈ, ਕਿ ਤੁਹਾਡਾ ਖੁਦ ਦਾ ਦਿਲ ਨਹੀਂ ਕਰੂਗਾ ਕਿ ਤੁਸੀਂ ਇਹ ਗੱਲ ਮੈਨੂੰ ਕਹੋ ਕਿ ਮੈਂ ਵਾਪਸ ਆ ਜਾ। ਤੇ ਤੁਸੀਂ ਹੁਣ ਆਹ ਗੱਲ ਨਹੀਂ ਮੈਨੂੰ ਕਹਿਣੀ, ਤੁਸੀਂ ਮੈਨੂੰ ਹਿੰਮਤ ਦੇਣੀ ਔਰ ਕਹਿਣਾ ਕਿ ਬੇਟਾ, ਮੋਰਚਾ ਫਤਿਹ ਕਰਕੇ ਹੀ ਆਣਾ।"
ਹਾਂ, ਅੱਛਾ ਅੰਕਲ, ਵੈਸੇ ਤਾਂ ਬੜੇ ਐਪਰੀਸ਼ੀਏਟ ਕਰਦੇ ਨੇ ਹੀਨਾ ਨੂੰ ਉੱਥੇ ਸਾਰੇ, ਜਾਂ ਇਹ ਕੋਈ ਸੋਸ਼ਲ ਮੀਡੀਆ ਤੇ ਦੇਖਦਾ ਹੈ, ਪਰ ਜਿਵੇਂ ਦੇ ਉੱਥੇ ਹਾਲਾਤ ਬਣੇ, ਅੱਥਰੂ ਗੈਸ ਦੇ ਗੋਲੇ ਡਿੱਗੇ, ਬਤੌਰ ਫਾਦਰ ਇੱਕ ਬੱਚੇ ਲਈ ਨੂੰ ਲੈ ਕੇ ਚਿੰਤਾ ਤਾਂ ਜ਼ਾਹਰ ਹੁੰਦੀ ਹੈ।
ਹਾਂਜੀ, ਉਹ ਤਾਂ ਹੈ ਹੀ। ਹਾਂਜੀ, ਚਿੰਤਾ ਤਾਂ ਹੁੰਦੀ ਹੈ, ਆਖਰ ਕੁੜੀ ਹੈ ਸਾਡੀ। ਸਾਨੂੰ ਇਹ ਚਿੰਤਾ ਸੀ ਕਿ ਬੱਚਾ ਕਿੰਨਾ ਜਵਾਨ ਬੱਚਾ ਘਰੋਂ ਇੱਦਾਂ ਬਾਹਰ ਗਿਆ, ਫਿਕਰ ਤਾਂ ਹੁੰਦਾ ਹੈ। ਪਰ ਫਿਰ ਵੀ ਜਦੋਂ ਦੇਖਿਆ ਕਿ ਅਸੀਂ ਚੰਗੇ ਕੰਮ ਲਈ ਗਈ ਹੈ, ਸਾਨੂੰ ਖੁਸ਼ੀ ਹੋਈ, ਬੱਚਾ ਬਹੁਤ ਵਧੀਆ ਗੱਲ, ਚੰਗੇ ਕੰਮ ਲਈ ਗਿਆ ਵਾ। ਬਸ ਸਾਨੂੰ ਇਹੀ ਬਹੁਤ ਹੈਗਾ ਕਿ ਬੱਚਾ ਅੱਛੇ ਕੰਮ ਲਈ ਗਿਆ।
ਅੱਛਾ, ਫਿਰ ਤੁਸੀਂ ਗੱਲਬਾਤ ਨਹੀਂ ਕੀਤੀ? ਮੈਨੂੰ ਲੱਗਦਾ ਇੱਕ ਮਹੀਨਾ ਹੋ ਚੱਲਾ ਹਨਾ, ਹੀਨਾ ਆਏ ਨਹੀਂ ਫਿਰ ਘਰ ਉਦੋਂ ਦੇ?
ਉਸ ਤੋਂ ਬਾਅਦ ਆਏ ਨਹੀਂ। ਬਸ ਫੋਨ ਤੇ ਗੱਲਬਾਤ ਹੁੰਦੀ ਹੈ ਜਾਂ ਮੀਡੀਆ ਦੇਖੀਦਾ ਉਹਨਾਂ ਨੂੰ, ਬਸ ਸੋਸ਼ਲ ਮੀਡੀਆ।
ਅੱਛਾ, ਹੀਨਾ ਦੇ ਨਾਲ ਮੈਂ ਇੰਟਰਵਿਊ ਕੀਤਾ ਤਾਂ ਮੈਨੂੰ ਉਸ ਦਿਨ ਦੱਸਿਆ ਉਹਨਾਂ ਨੇ, ਕਹਿੰਦੇ ਨੇ ਕਿ ਮੇਰੀ ਨੌਕਰੀ ਵੀ ਚਲੀ ਗਈ, ਘਰ ਦੇ ਵਿੱਚ ਮੈਂ ਇਕੱਲੀ ਕਮਾਉਣ ਵਾਲੀ ਸੀਗੀ, ਫਿਰ ਕਿਵੇਂ ਚੱਲਦਾ ਗੁਜ਼ਾਰਾ?
ਬਾਈ ਦੇਖੋ, ਮਾਲਕ ਕਦੀ ਰੋਟੀਓਂ ਭੁੱਖਾ ਨਹੀਂ ਬੰਦੇ ਨੂੰ ਮਾਰਦਾ। ਔਰ ਜੋ ਦੁਕਾਨਦਾਰੀ 'ਚੋਂ ਥੋੜ੍ਹਾ ਬਹੁਤਾ ਸਾਡਾ ਖਰਚਾ ਚੱਲ ਜਾਂਦਾ, ਬਾਕੀ ਸਾਡੀਆਂ ਬੈਂਕ ਦੀਆਂ EMI ਆ, ਉਹ ਰੁਕ ਗਈਆਂ ਵਾ। ਹੋਰ ਥੋੜ੍ਹੇ ਇੱਦਾਂ ਜਿਹੜੇ ਖਰਚੇ ਹੈਗੇ ਆ, ਫੀਸ ਹੈ, ਬੱਚਾ ਪੜ੍ਹਦਾ ਉਹ ਹੈ। ਪਰ ਫਿਰ ਵੀ ਮਾਲਕ 'ਤੇ ਭਰੋਸਾ, ਜੇ ਉਹ ਅੱਛੇ ਕੰਮ ਕਰਨ ਗਈ ਹੈ, ਇੱਥੋਂ ਵੀ ਕੋਈ ਮਾਲਕ ਦਾ ਹੀਲਾ ਵਸੀਲਾ ਹੋ ਹੀ ਜਾਏਗਾ। ਥੋੜ੍ਹੀਆਂ ਦਿੱਕਤਾਂ ਤਾਂ ਆਉਂਦੀਆਂ ਹੀ ਆ। ਉਹ ਜਦੋਂ ਬੱਚੇ ਛੋਟੇ ਛੋਟੇ ਸੀ ਉਦੋਂ ਵੀ ਆਈਆਂ, ਉਦੋਂ ਵੀ ਆਪਾਂ ਇਸ ਚੀਜ਼ ਚੋਂ ਨਿਕਲੇ ਹੀ ਹਾਂ। ਕੋਈ ਨਹੀਂ, ਸਾਨੂੰ ਵਾਹਿਗੁਰੂ ਤੇ ਭਰੋਸਾ ਹੈ, ਜ਼ਰੂਰ ਕਿਤੇ ਨਾ ਕਿਤੇ ਸਾਡਾ ਹੀਲਾ ਵਸੀਲਾ ਹੋਏਗਾ।
ਵੈਸੇ ਤਾਂ ਚਲੋ ਪਰਮਾਤਮਾ ਕਹਿੰਦੇ ਕਦੇ ਵੀ ਇੱਦਾਂ ਹਾਨੀ ਨਹੀਂ ਹੋਣ ਦਿੰਦਾ, ਪਰ ਫਿਰ ਵੀ ਚਿੰਤਾ ਜਿਹੜੀ ਹੈ ਉਹ ਜ਼ਰੂਰ ਹੁੰਦੀ ਹੈ ਕਿ ਬੇਟੀ ਦੀ ਨੌਕਰੀ ਸੀਗੀ, ਚਲੀ ਗਈ, ਹੁਣ ਕਿਵੇਂ ਲਵਾਂਗੇ?
ਬਸ ਕੁਛ ਨਹੀਂ, ਗੱਲ ਨਹੀਂ।
ਹਾਂ।
ਮਾਲਕ ਤੇ ਆਸਰਾ, ਦੇਖੇ ਜੋ ਹੋਏਗਾ ਦੇਖੀ ਜਾਏਗੀ।
ਅੱਛਾ, ਫਿਰ ਜਿਵੇਂ ਹੀਨਾ ਦੀ ਵੀ ਲਿਗਾਮੈਂਟ ਦੀ ਪ੍ਰੋਬਲਮ ਸੀਗੀ, ਉੱਥੇ ਗੱਲਬਾਤ ਹੁੰਦੀ ਹੈ, ਕੀ ਦੱਸਦੇ ਨੇ, ਕਿ ਠੀਕ ਹੈ ਸਾਰਾ?
ਮੈਂ ਉਹਨਾਂ ਨੂੰ ਜਦੋਂ ਪੁੱਛਦੀ ਹਾਂ, ਕਹਿੰਦੇ, "ਮੰਮਾ, ਤੁਸੀਂ ਮੇਰੀ ਟੈਨਸ਼ਨ ਨਾ ਲਓ, ਤੁਸੀਂ ਇੱਥੇ ਆ ਕੇ ਦਾ ਮਾਹੌਲ ਦੇਖੋ ਕਿ ਮੇਰੇ ਨਾਲ ਵੀ ਜ਼ਿਆਦਾ ਦਿੱਕਤਾਂ ਸਹਿ ਰਹੇ ਆ।" ਮੈਂ ਤਾਂ ਉਹਨਾਂ ਦੇ ਮੁਤਾਬਕ ਉਹਨਾਂ ਨੂੰ ਦੇਖ ਕੇ ਮੈਨੂੰ ਇੰਨੀ ਹਿੰਮਤ ਆਉਂਦੀ, ਮੈਨੂੰ ਆਪਣੀ ਪਰੇਸ਼ਾਨੀ ਲੱਗਦੀ ਨਹੀਂ, ਮੈਨੂੰ ਉਹਨਾਂ ਦੇ ਮੁਤਾਬਕ ਲੱਗਦਾ ਫਿਰ ਮੈਂ ਠੀਕ ਹੋ ਗਈ ਹਾਂ। ਉਹਨਾਂ ਨੂੰ ਦੇਖ ਕੇ ਮੈਨੂੰ ਇੰਨੀ ਹਿੰਮਤ ਆਉਂਦੀ ਹੈ ਕਿ ਮੈਂ ਠੀਕ ਹੋ ਗਈ ਹਾਂ, ਤੁਸੀਂ ਮੇਰੀ ਟੈਨਸ਼ਨ ਨਾ ਲਓ, ਮੈਂ ਠੀਕ ਹੈਗੀ ਹਾਂ।
ਇੱਕ ਖੁਸ਼ੀ ਵੀ ਹੁੰਦੀ ਹੈ ਫਿਰ ਜਦੋਂ ਇੰਟਰਵਿਊ ਦੇਖਦੇ ਹੋ ਹੀਨਾ ਦੇ ਸੋਸ਼ਲ ਮੀਡੀਆ ਤੇ, ਲੋਕ ਐਪਰੀਸ਼ੀਏਟ ਕਰਦੇ ਨੇ?
ਹਾਂਜੀ, ਬਹੁਤ ਖੁਸ਼ੀ ਹੁੰਦੀ ਹੈ ਔਰ ਆਪਣੇ ਆਪ ਨੂੰ ਬੜਾ ਪ੍ਰਾਊਡ ਫੀਲ ਹੁੰਦਾ ਹੈ ਕਿ ਸਾਡਾ ਬੱਚਾ ਚੰਗੇ ਕੰਮ ਲਈ ਗਿਆ ਹੈ ਔਰ ਬਹੁਤ ਖੁਸ਼ੀ ਹੁੰਦੀ ਹੈ ਸਾਨੂੰ।
ਅੱਛਾ, ਫਿਰ ਜਦੋਂ ਹੀਨਾ ਨੇ ਫੈਸਲਾ ਲਿਆ ਕਿ ਅੰਮ੍ਰਿਤਪਾਨ ਕਰ ਰਹੇ ਨੇ, ਬੜਾ ਔਖਾ ਫੈਸਲਾ ਹੁੰਦਾ ਜਦੋਂ ਇੱਕ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦੇ ਹੋਈਏ, ਤਾਂ ਇਹ ਫਿਰ ਤੁਸੀਂ ਚਰਚਾ ਕੀਤੀ, ਕਿਸੇ ਨਾਲ ਸਲਾਹ ਕੀਤੀ?
ਜਦੋਂ ਅਸੀਂ ਆਪਣੀ ਫੈਮਿਲੀ 'ਚ ਕਿਸੇ ਨਾਲ ਗੱਲ ਕਰੀਦੀ ਹੈ ਜਾਂ ਬਾਹਰੋਂ ਜਿਹਨੂੰ ਵੀ ਪਤਾ ਲੱਗਦਾ ਹੈ ਨਿਊਜ਼ ਦੇ ਅਕੋਰਡਿੰਗ ਕਿ ਤੁਸੀਂ ਹੀਨਾ ਨੇ ਅੰਮ੍ਰਿਤਪਾਨ ਕਰ ਲਿਆ, ਤੇ ਸਾਰੇ ਸਾਨੂੰ ਇਹੀ ਗੱਲ ਕਹਿੰਦੇ ਆ ਕਿ ਉਹ ਇੱਕ ਲੜਕੀ ਆ, ਤੁਸੀਂ ਉਹਦੇ ਮਾਪਿਓ, ਤੁਹਾਨੂੰ ਸਮਝਾਉਣਾ ਚਾਹੀਦਾ, ਹਿੰਦੂ ਫੈਮਿਲੀ 'ਚ ਹੈ, ਉਹਨੇ ਅੰਮ੍ਰਿਤਪਾਨ ਕਰ ਲਿਆ, ਕੱਲ ਨੂੰ ਉਹਦੀ ਤੁਸੀਂ ਮੈਰਿਜ ਵੀ ਕਰਨੀ ਆ, ਤੁਹਾਨੂੰ ਦਿੱਕਤਾਂ ਆਉਣੀਆਂ, ਕੌਣ ਫਿਰ ਮੈਰਿਜ ਕਰੇਗਾ, ਕਿਉਂਕਿ ਤੁਹਾਨੂੰ ਮੁੰਡਾ ਵੀ ਉਹਦੇ ਅਕੋਰਡਿੰਗ ਹੀ ਲੱਭਣਾ ਪੈਣਾ ਕੱਲ ਨੂੰ, ਤੇ ਤੁਹਾਨੂੰ ਦਿੱਕਤਾਂ ਆ ਸਕਦੀਆਂ। ਉਹ ਬੱਚਾ ਸੀਗਾ, ਤੁਸੀਂ ਸਿਆਣੇ ਆ, ਤੁਹਾਨੂੰ ਮਾਂ ਬਾਪਾਂ ਤੁਹਾਨੂੰ ਸਮਝਾਉਣਾ ਚਾਹੀਦਾ। ਤੁਸੀਂ ਬਿਲਕੁਲ ਵੀ ਉਹਨੂੰ ਨਹੀਂ ਕਹਿ ਰਹੇ ਔਰ ਕੱਲੀ ਕੁੜੀ ਨੂੰ ਤੁਸੀਂ ਬਾਰਡਰ ਤੇ ਵੀ ਭੇਜ ਦਿੱਤਾ, ਕੱਲ ਨੂੰ ਤੁਹਾਨੂੰ ਪਤਾ ਇਹਦਾ ਕੀ ਰਿਜ਼ਲਟ ਹੋਏਗਾ, ਕਿੱਦਾਂ। ਮੈਂ ਕਿਹਾ ਹੁਣ ਮੈਂ ਵਾਹਿਗੁਰੂ ਤੇ ਛੱਡਤਾ, ਸਾਡਾ ਬੱਚਾ ਅੱਛਾ ਕੰਮ ਕਰਨ ਗਿਆ ਨਾ, ਮਾਲਕ ਅੱਛੇ ਕੰਮ ਦਾ ਅੱਛਾ ਹੀ ਨਤੀਜਾ ਦੇਗਾ। ਕੋਈ ਗੱਲ ਨਹੀਂ, ਜੋ ਵੀ ਆ ਵਾਹਿਗੁਰੂ ਦੇ ਹੱਥ ਹੈ, ਜੋ ਹੋਊਗਾ ਚੰਗਾ ਹੀ ਹੋਊਗਾ।
ਇਹ ਫਿਰ ਗੱਲਾਂ ਤੁਸੀਂ ਦੱਸਦੇ ਹੋ ਹੀਨਾ ਨੂੰ?
ਹਾਂਜੀ, ਮੈਂ ਹੀਨਾ ਨਾਲ ਗੱਲ ਕਰਦੀ ਹਾਂ ਕਿ ਬੇਟਾ, ਇੱਦਾਂ ਇੱਦਾਂ ਦਿੱਕਤਾਂ ਆਉਂਦੀਆਂ। ਕਹਿੰਦੇ, "ਮੰਮਾ, ਮੇਰੇ ਨਾਲ ਇੱਦਾਂ ਦੀ ਗੱਲ ਨਾ ਕਰਿਆ ਕਰੋ, ਤੁਸੀਂ ਮੇਰੀ ਹਿੰਮਤ ਨਾ ਤੋੜਿਆ ਕਰੋ, ਤੁਹਾਨੂੰ ਵਾਹਿਗੁਰੂ ਤੇ ਡੋਰੀ ਛੱਡਣੀ ਚਾਹੀਦੀ ਹੈ। ਅਸੀਂ ਅੰਮ੍ਰਿਤਪਾਨ ਕਰ ਲਿਆ ਹੈ, ਅਸੀਂ ਸਾਰੇ ਉਹਨਾਂ ਦੇ ਹੋ ਗਏ ਹਾਂ।" ਕਹਿੰਦੀ, ਹੁਣ ਮੇਰੀ ਫੈਮਿਲੀ ਵੀ ਉਹੀ ਹੋ ਗਈ ਹੈ, ਮੈਨੂੰ ਇਸ ਗੱਲ ਦੀ ਕੋਈ ਟੈਨਸ਼ਨ ਨਹੀਂ ਔਰ ਤੁਸੀਂ ਵੀ ਨਾ ਲਿਆ ਕਰੋ।
ਅੱਛਾ, ਜਿਵੇਂ ਲਗਾਵ ਸੀਗਾ ਜਾਂ ਅੰਮ੍ਰਿਤਪਾਨ ਕੀਤਾ, ਇੱਕਦਮ ਇਹ ਵਿਚਾਰ ਨਹੀਂ ਬਣਦੇ, ਬੰਦੇ ਦਾ ਕਿਤੇ ਨਾ ਕਿਤੇ ਝੁਕਾਅ ਜਿਹੜਾ ਜ਼ਰੂਰ ਹੁੰਦਾ। ਪਹਿਲਾਂ ਵੀ ਹੀਨਾ ਦਾ ਸੀਗਾ?
ਹਾਂਜੀ, ਬਚਪਨ ਤੋਂ ਹੀ। ਅਸੀਂ ਪਹਿਲਾਂ ਰੈਂਟ ਦੇ ਮਕਾਨ ਤੇ ਰਹਿੰਦੇ ਹੁੰਦੇ ਸੀਗੇ ਤੇ ਉਹਦੇ ਸਾਹਮਣੇ ਹੀ ਗੁਰਦੁਆਰਾ ਸੀ। ਜਿੱਦਾਂ ਗੁਰਦੁਆਰੇ ਤੋਂ ਹੀ ਦਿਖਾਉਂਦੇ ਹਾਰਮੋਨੀਅਮ ਬੱਚਿਆਂ ਨੂੰ ਸਿਖਾਉਂਦੇ ਆ ਜਾਂ ਕੀਰਤਨ ਪਾਠ ਕਰਨਾ ਸਿਖਾਉਂਦੇ ਆ, ਤੇ ਇਹ ਛੋਟੀ ਜਿਹੀ ਸੀਗੀ ਤੇ ਗੁਰਦੁਆਰੇ ਚਲ ਜਾਂਦੀ ਹੁੰਦੀ ਸੀ। ਉੱਥੇ ਭਾਈ ਜੀ ਨੂੰ ਬਹੁਤ ਪਿਆਰ ਕਰਦੇ ਹੁੰਦੇ ਸੀ, ਇਹਨੇ ਸਾਰਾ ਪਾਠ ਕਰਨਾ ਸਿੱਖਣਾ। ਇਹਨੂੰ ਸ਼ੁਰੂ ਤੋਂ ਫਿਰ ਉਧਰ ਦਾ ਹੀ ਝੁਕਾਅ ਹੋ ਗਿਆ। ਫਿਰ ਇੱਥੇ ਵੀ ਅਸੀਂ ਗੁਰਦੁਆਰੇ ਜਾਂਦੀ ਹੁੰਦੀ ਸੀ, ਇਹਨੇ ਐਤਵਾਰ ਵੀ ਜਾਣਾ, ਚੁਪਹਿਰਾ ਕੱਟਣ ਜਾਣਾ ਜਾਂ ਸ਼ਹੀਦਾਂ ਦਾ ਉੱਥੇ ਗੁਰਦੁਆਰਾ ਲਾਗੇ ਹੈਗਾ, ਸਵੇਰੇ ਵੀ ਗੁਰਦੁਆਰੇ ਜਾਣਾ ਜਾਂ ਆ ਕੇ ਸ਼ਾਮ ਨੂੰ ਵੀ ਜਾਣਾ। ਇਹਨੇ ਨਿਤਨੇਮ ਆਪਣਾ ਸ਼ੁਰੂ ਤੋਂ ਹੀ ਕਰਦੀ ਹੈ।
ਵੈਸੇ ਤਾਂ ਕਹਿੰਦੇ ਨੇ ਕਿ ਲੋਕਾਂ ਦਾ ਕੰਮ ਹੁੰਦਾ ਗੱਲਾਂ ਕਰਨੀਆਂ, ਪਰ ਕਹਿੰਦੇ ਪੇਰੈਂਟਸ ਦੀ ਸਪੋਰਟ ਹੁੰਦੀ ਹੈ, ਤੁਹਾਡੀ ਸਪੋਰਟ ਆ ਤਾਂ ਚਲੋ ਹੀਨਾ ਅੰਮ੍ਰਿਤਪਾਨ ਉਹਨੇ ਕੀਤਾ। ਪਰ ਇਹ ਚੀਜ਼ਾਂ ਕਈ ਵਾਰੀ ਆਉਂਦੀਆਂ ਖਿਆਲ ਜਦੋਂ ਲੋਕ ਇਦਾਂ ਕਹਿੰਦੇ ਨੇ?
ਨਹੀਂ, ਪਹਿਲਾਂ ਪਹਿਲਾਂ ਸਾਨੂੰ ਅਸੀਂ ਵੀ ਡਰ ਗਏ ਸੀ, ਇਹ ਥੋੜਾ ਮਨ 'ਚ ਦਿੱਕਤ ਆਉਂਦੀ, ਪਰ ਹੁਣ ਨਹੀਂ। ਹੁਣ ਸਾਨੂੰ ਜਦੋਂ ਬੱਚੇ ਸਾਡੇ ਨੇ ਸਾਨੂੰ ਹਿੰਮਤ ਦਿੱਤੀ, ਅਸੀਂ ਉਹਨੂੰ ਹਿੰਮਤ ਕੀ ਦੇਣੀ, ਉਹਨੇ ਸਾਨੂੰ ਹਿੰਮਤ ਦਿੱਤੀ, ਫਿਰ ਉਹਦੀ ਹਿੰਮਤ ਨਾਲ ਅਸੀਂ ਵੀ ਹੁਣ ਚੱਲੀ ਜਾਂਦੇ ਹਾਂ। ਔਰ ਸਾਨੂੰ ਵਾਹਿਗੁਰੂ ਤੇ ਭਰੋਸਾ ਹੈ ਕਿ ਜੇ ਬੱਚਾ ਚੰਗਾ ਕੰਮ ਕਰ ਰਿਹਾ ਤੇ ਚੰਗਾ ਹੀ ਹੋਊਗਾ।
ਅੱਛਾ, ਫਿਰ ਗੱਲਾਂ ਸੁਣਾਉਂਦੀ ਹੀਨਾ ਉੱਥੇ ਕਿ ਬੜੇ ਸਾਰੇ ਕਿਸਾਨ ਨੇ ਕਹਿੰਦੇ ਨੇ ਕਿ ਸਾਡੀ ਧੀ ਹੈ ਉੱਥੇ ਹੀਨਾ?
ਹਾਂਜੀ, ਉਹ ਸੁਣਾਉਂਦੀ, ਕਹਿੰਦੀ ਮੰਮਾ ਤੁਸੀਂ ਇੱਕ ਵਾਰੀ ਇੱਥੇ ਆ ਕੇ ਦੇਖੋ, ਮੈਨੂੰ ਕਿੰਨਾ ਪਿਆਰ ਕਰਦੇ ਆ, ਕਿੰਨਾ ਮਾਣ ਕਰਦੇ ਆ, ਤੁਸੀਂ ਵੀ ਆਪਣੇ ਆਪ ਤੇ ਪ੍ਰਾਊਡ ਫੀਲ ਕਰੋਗੇ। ਮੈਨੂੰ ਕਦੀ ਇੱਦਾਂ ਲੱਗਦਾ ਹੀ ਨਹੀਂ ਕਿ ਮੈਂ ਆਪਣੇ ਘਰ ਤੋਂ ਦੂਰ ਬੈਠੀ ਹਾਂ। ਮੈਨੂੰ ਬਹੁਤ ਪਿਆਰ, ਬੜਾ ਸਤਿਕਾਰ, ਸਭ ਕੁਝ ਮਿਲਦਾ ਹੈ। ਕੋਈ ਇੱਦਾਂ ਦੀ ਗੱਲ ਨਹੀਂ, ਤੁਸੀਂ ਮੇਰੀ ਟੈਨਸ਼ਨ ਬਿਲਕੁਲ ਨਹੀਂ ਲੈਣੀ, ਤੁਸੀਂ ਇੱਕ ਵਾਰੀ ਇੱਥੇ ਆ ਕੇ ਦੇਖੋ। ਔਰ ਅਸੀਂ ਵਿਚਾਰ ਵੀ ਬਣਾਇਆ ਇੱਕ ਦੋ ਵਾਰੀ, ਕਿਉਂਕਿ ਇਹਨਾਂ ਦੀ ਥੋੜੀ ਪ੍ਰੋਬਲਮ ਹੈ ਡਿਸਕ ਦੀ, ਇਹਨਾਂ ਨੂੰ ਜ਼ਿਆਦਾ ਸਫ਼ਰ ਮਨਾ ਹੈਗਾ, ਕਿਉਂਕਿ ਇਹ 2-2.5 ਮਹੀਨੇ, 2-2.5 ਸਾਲ ਇਹ ਬੈੱਡ ਤੇ ਰਹੇ ਹੈ। ਤੇ ਇਸ ਕਰਕੇ ਥੋੜਾ ਇਹਨਾਂ ਨੂੰ ਸਫ਼ਰ ਮਨਾ, ਤਾਂ ਦਿੱਕਤ ਤਾਂ ਸੀ ਘਰ ਦੀ ਥੋੜੀ ਪਰੇਸ਼ਾਨੀ ਕਰਕੇ ਕਿ ਪਹਿਲਾਂ ਹੀ ਉਹਦੀ ਜੋਬ ਛੱਡ ਗਈ, ਜਿਹੜਾ ਕੰਮ ਹੈਗਾ ਥੋੜਾ ਬਹੁਤਾ ਉਹ ਤੋਂ ਘਰ ਦਾ ਗੁਜ਼ਾਰਾ ਚੱਲਦਾ ਹੈ, ਤੇ ਜੇ ਇੱਕ ਦੋ ਛੁੱਟੀਆਂ ਕਰਕੇ ਗਏ ਤੇ ਥੋੜਾ ਜਿਹਾ ਹੋਰ ਦਿੱਕਤ ਆ ਜਾਣੀ ਆ। ਪਰ ਹੁਣ ਅਸੀਂ ਕੱਲ ਦਾ ਇਹ ਵਿਚਾਰ ਬਣਾ ਰਹੇ ਸੀ ਕਿ ਇੱਕ ਵਾਰੀ ਜਾ ਕੇ ਆਣਾ, ਮਿਲ ਕੇ ਆਣਾ।
ਹਾਂ, ਲੋਕ ਕਹਿੰਦੇ ਨੇ, ਰਿਸ਼ਤੇਦਾਰ ਕਹਿੰਦੇ ਨੇ ਕਿ ਤੁਸੀਂ ਇਹਨਾਂ ਨੂੰ ਬੁਲਾਓ, ਨੌਕਰੀ ਉਹਦੀ ਚਲੇ ਗਈ ਹੈ, ਕੀ ਕਰ ਰਹੀ ਹੈ?
ਹਾਂ, ਬਹੁਤ ਕਹਿੰਦੇ ਆ ਕਿ ਤੁਹਾਨੂੰ ਸਮਝਾਉਣਾ ਚਾਹੀਦਾ, ਤੁਹਾਨੂੰ ਆਪਣੇ ਘਰ ਦੇ ਹਾਲਾਤ ਦੇਖਣੇ ਚਾਹੀਦੇ, ਤੁਸੀਂ ਉੱਦਾਂ ਕਹਿੰਦੇ ਕਿ ਸਾਡਾ ਇੱਦਾਂ ਸਾਰਾ, ਕਿ ਤੁਸੀਂ ਕਿੱਦਾਂ ਹੀ ਕਰੋਗੇ, ਤੁਸੀਂ ਇੱਦਾਂ ਤਾਂ ਕਰਜ਼ੇ ਥੱਲੇ ਆ ਜਾਓਗੇ ਜਾਂ ਉਹ ਕਰਜ਼ਾ ਤੁਹਾਡੇ ਸਿਰ ਤੇ ਚੜ ਜਾਊਗਾ, ਤੁਸੀਂ ਕਿੱਦਾਂ ਹੀ ਉਤਾਰੋਗੇ? ਔਰ ਅੱਜ ਕੱਲ੍ਹ ਦੇ ਜ਼ਮਾਨੇ 'ਚ ਕੋਈ ਦਿੰਦਾ ਵੀ ਨਹੀਂ। ਮੈਂ ਕਿਹਾ ਦੇਖੋ, ਕੋਈ ਹੈਲਪ ਨਹੀਂ ਕਰਦਾ। ਮੈਂ ਐਸੇ ਹੀ ਕਿਹਾ ਕਿ ਕੋਈ ਗੱਲ ਨਹੀਂ, ਵਾਹਿਗੁਰੂ ਤੇ ਡੋਰੀ ਛੱਡੋ, ਜੇ ਉਹਨੇ ਪਾਈ ਹੈ ਨਾ, ਕੱਢਣੀ ਵੀ ਉਹਨੇ ਆ। ਸਾਨੂੰ ਆਪਣੇ ਵਾਹਿਗੁਰੂ ਤੇ ਭਰੋਸਾ ਹੈ ਕਿ ਉਹ ਜ਼ਰੂਰ ਕੱਢਣਗੇ।
ਅੰਕਲ, ਤੁਹਾਨੂੰ ਦੱਸਿਆ ਫਿਰ ਜਦੋਂ ਹੀਨਾ ਕਹਿੰਦੇ ਕਿ ਮੇਲ ਆਈ ਹੈ, ਤੁਹਾਡੇ ਨਾਲ ਗੱਲ ਕੀਤੀ ਉਹਨਾਂ ਨੇ?
ਹਾਂਜੀ, ਗੱਲ ਤੇ ਕੀਤੀ ਸਾਨੂੰ ਕਿ ਥੋੜਾ ਧੱਕਾ ਜ਼ਰੂਰ ਲੱਗਾ ਕਿ ਕਹਿੰਦਾ ਹੁਣ ਨੌਕਰੀ ਤੋਂ ਜਵਾਬ ਹੋ ਗਿਆ। ਤੇ ਹੁਣ ਕੀ ਕਹਿ ਸਕਦਾ ਜੀ, ਮਾਲਕ ਜੋ ਮਾਲਕ ਨੂੰ ਮਨਜ਼ੂਰ, ਜਿੱਦਾਂ ਇਹ ਗੁਜ਼ਾਰਾ ਚੱਲਦਾ ਚੱਲਾਈ ਜਾਵਾਂਗੇ। ਫਿਰ ਵੀ ਕਹਿੰਦੇ ਹਾਂ, ਠੀਕ ਹੈ, ਬੱਚਾ ਆਪਣੀ ਜਗ੍ਹਾ, ਬੱਚਾ ਖੁਸ਼ ਹੈ, ਸਾਨੂੰ ਉਹਦੀ ਖੁਸ਼ੀ ਦੇ ਨਾਲ ਅਸੀਂ ਖੁਸ਼ ਹਾਂ।
ਇਹਨਾਂ ਨੂੰ ਫਿਰ ਪੁੱਛਣਾ ਸੀਗਾ ਕਿ ਆਈ ਅਜੇ ਆਫਰ, ਜਿਵੇਂ ਵਾਇਰਲ ਹੋਏ ਨੇ ਹੀਨਾ?
ਹਲੇ ਮੇਰੀ ਇਸ ਟੌਪਿਕ ਤੇ ਗੱਲ ਨਹੀਂ ਹੋਈ ਹਿਨਾ ਦੇ ਨਾਲ, ਕਿਉਂਕਿ ਉਹ ਕਹਿ ਰਹੀ ਹੈ ਕਿ ਮੈਨੂੰ ਜੋਬ ਨਾਲੋਂ ਜ਼ਰੂਰੀ ਇਸ ਟਾਈਮ ਇੱਥੇ ਹੈ, ਔਰ ਜਿੰਨੇ ਦੇਰ ਮੋਰਚਾ ਫਤਿਹ ਨਹੀਂ ਹੋ ਸਕਦਾ, ਮੈਂ ਇਸ ਬਾਰੇ ਸੋਚ ਵੀ ਨਹੀਂ ਸਕਦੀ। ਮੇਰੀ ਇਹੀ ਜੋਬ ਹੈ, ਇਹੀ ਮੇਰਾ ਸਭ, ਮੇਰੀ ਫੈਮਿਲੀ ਹੈ, ਇਹੀ ਮੇਰਾ ਸਭ ਕੁਛ ਹੈ। ਮੈਨੂੰ ਅਜੇ ਇਸ ਚੀਜ਼ ਦੀ ਕੋਈ ਟੈਨਸ਼ਨ ਨਹੀਂ ਹੈ ਕਿ ਜੋਬ ਲੱਗਣੀ। ਕਹਿੰਦੇ ਉਹ ਬਾਅਦ ਦੀ ਗੱਲ ਹੈ, ਹਜੇ ਮੈਂ ਇਸ ਬਾਰੇ 'ਚ ਕੁਝ ਸੋਚਦੀ ਨਹੀਂ ਪਈ।
ਹੁਣ ਫਿਰ ਕਦੋਂ ਜਾ ਰਹੇ ਹੋ ਤੁਸੀਂ ਮਿਲਣ?
ਦੇਖੋ, ਜਦੋਂ ਮਾਲਕ ਦਾ ਹੁਕਮ ਲੱਗੂਗਾ, ਤੁਹਾਨੂੰ ਪਤਾ ਉਹਨਾਂ ਦੇ ਹੁਕਮ ਤੋਂ ਬਗੈਰ ਤਾਂ ਪੱਤਾ ਨਹੀਂ ਹਿਲਦਾ। ਸਲਾਹ ਤੇ ਸਾਡੀ ਬੜੀ ਦੇਰ ਦੀ ਹੋ ਰਹੀ ਹੈ, ਬਟ ਹਜੇ ਹੁਕਮ ਨਹੀਂ ਮੈਨੂੰ ਲੱਗਿਆ, ਲੱਗਦਾ ਉਧਰ ਦਾ ਬਣਿਆ ਕੋਈ ਅੰਜਲ ਨਹੀਂ ਬਣਿਆ। ਬਾਕੀ ਬਹੁਤ ਜਲਦੀ ਜਾਵਾਂਗੇ।
ਡਰ ਲੱਗਦਾ ਸੀਗਾ ਦੇਖ ਕੇ ਜਦੋਂ ਤਸਵੀਰਾਂ ਆਉਂਦੀਆਂ ਸੀਗੀਆਂ ਕਿ ਅਥਰੂ ਗੈਸ ਦੇ ਗੋਲੇ ਡਿੱਗੇ, ਜਿੱਥੇ ਕੈਂਪ ਲੱਗਾ ਹੋਇਆ ਉਹਦੇ ਲਾਗੇ ਬਿਲਕੁਲ ਡਿੱਗਦੇ ਸੀਗੇ?
ਬਿਲਕੁਲ ਬਿਲਕੁਲ ਡਰ ਲੱਗਦਾ ਸੀਗਾ। ਔਰ ਹੀਨਾ ਨਾਲ ਇਸ ਬਾਰੇ 'ਚ ਮੈਂ ਗੱਲ ਵੀ ਕੀਤੀ ਕਿ ਹੀਨਾ, ਇਦਾਂ ਹੋ ਰਿਹਾ, ਤੁਸੀਂ ਘਰ ਆ ਜਾਓ ਬੇਟਾ, ਮੈਨੂੰ ਬਹੁਤ ਡਰ ਲੱਗਦਾ। ਕਹਿੰਦੀ ਮੰਮਾ ਤੁਸੀਂ ਮੇਰੇ ਬਾਰੇ ਸੋਚਦੇ, ਦੇਖੋ ਮੇਰੇ ਵਰਗੇ ਇੱਥੇ ਕਿੰਨੇ ਜਵਾਨ ਹੈ, ਕਿੰਨੇ ਬਜ਼ੁਰਗ ਹੈ, ਉਹਨਾਂ ਦੇ ਘਰਦਿਆਂ ਨੂੰ ਵੀ ਉਹਨਾਂ ਨੂੰ ਜ਼ਰੂਰਤ ਹੈ। ਤੁਸੀਂ, ਮੇਰੇ ਪਾਪਾ ਮਿਲਟਰੀ 'ਚ ਸੀਗੇ ਨਾ, ਤੇ ਤੁਸੀਂ ਉਹਨਾਂ ਤੋਂ ਸਿੱਖਿਆ ਲਓ ਕਿ ਉਹ ਵੀ ਤਾਂ ਕਿਸੇ ਦੇ ਬੱਚੇ ਆ ਨਾ। ਕੁਛ ਨਹੀਂ ਹੁੰਦਾ, ਸਾਰੇ ਇੱਥੇ ਬੈਠੇ ਨਾ, ਤੁਸੀਂ ਇੱਥੇ ਆ ਕੇ ਦੇਖੋ ਔਰ ਤੁਹਾਡੀ ਵੀ ਹਿੰਮਤ ਬਣ ਜੂਗੀ। ਜਿੱਦਾਂ ਮੇਰੀ ਵੀ ਇੱਥੇ ਆ ਕੇ ਹਿੰਮਤ ਬਣੀ, ਤੁਹਾਡੀ ਵੀ ਬਣ ਜੂਗੀ। ਡਰਨ ਵਾਲੀ ਕੋਈ ਗੱਲ ਨਹੀਂ, ਅਸੀਂ ਸੇਫ ਆ।
ਹਾਂ, ਵੈਸੇ ਤਾਂ ਹੀਨਾ ਨੂੰ ਬਹੁਤ ਸਾਰੇ ਲੋਕ ਐਪਰੀਸ਼ੀਏਟ ਕਰਦੇ ਨੇ, ਪਰ ਬੜੇ ਸਾਰੇ ਲੋਕ ਹੁੰਦੇ ਨੇ ਜਿਨ੍ਹਾਂ ਨੁਕਸ ਹੀ ਕੱਢਣੇ ਹੁੰਦੇ ਨੇ। ਜਿਵੇਂ ਲੋਕ ਕਹਿੰਦੇ ਨੇ ਕਿ ਉੱਥੇ ਤਾਂ ਕਿਸਾਨ ਬੈਠੇ ਨੇ, ਤੁਸੀਂ ਧੀ ਨੂੰ ਭੇਜਿਆ ਉੱਥੇ, ਕੁੜੀ ਇਕੱਲੀ ਰਹਿੰਦੀ ਹੈ, ਕਿਵੇਂ ਰਹਿੰਦੇ ਉੱਥੇ ਜਾਂ ਕਿਵੇਂ ਸਾਰਾ ਮੈਨੇਜ ਕਰਦੇ ਆ?
ਹਾਂਜੀ, ਕਹਿੰਦੇ ਆ ਲੋਕੀ, ਕਹਿੰਦੇ ਉੱਥੇ ਇਕੱਲੀ ਕੁੜੀ ਨੂੰ ਭੇਜਿਆ ਹੈ, ਅੱਜ ਕੱਲ੍ਹ ਮਾਹੌਲ ਨਹੀਂ ਆ, ਸੇਫ ਨਹੀਂ ਆ। ਮੈਂ ਕਿਹਾ ਦੇਖੋ, ਸਾਨੂੰ ਵਿਸ਼ਵਾਸ ਹੈ, ਮੈਂ ਨਿਊਜ਼ ਦੇਖਦੀ ਹਾਂ ਔਰ ਕਿਸਾਨ ਭਾਈ, ਅੱਜ ਤੱਕ ਸਿੱਖੀ ਧਰਮ ਨੇ ਮੈਂ ਨਹੀਂ ਸੁਣਿਆ ਕਿ ਕੋਈ ਇੱਦਾਂ ਦਾ ਕੋਈ ਕੰਮ ਹੋਇਆ ਹੋਵੇ। ਔਰ ਉੱਥੇ ਜਦੋਂ ਮੈਂ ਹੀਨਾ ਨੂੰ ਦੇਖਿਆ, ਕਹਿੰਦੀ ਮੰਮੀ ਤੁਸੀਂ ਇੱਥੇ ਆ ਕੇ ਦੇਖੋ, ਮੇਰੇ ਵੀਰ ਭਰਾ ਕਿੰਨੇ ਮੇਰੇ ਨਾਲ ਪਿਆਰ ਕਰਦੇ ਆ ਔਰ ਮੇਰੇ ਵੱਡੇ ਬਜ਼ੁਰਗ ਕਿੰਨੀ ਇੱਜ਼ਤ ਦਿੰਦੇ ਆ ਮੈਨੂੰ। ਇੱਦਾਂ ਦਾ ਕੋਈ ਨਹੀਂ, ਤੁਸੀਂ ਖੁਦ ਕਹੋਗੇ ਕਿ ਸੇਫ ਆ। ਜੇ ਤੁਹਾਨੂੰ ਕੋਈ ਵੀ ਇੱਦਾਂ ਦਾ ਡਾਊਟ ਲੱਗਦਾ, ਤੁਸੀਂ ਆ ਕੇ ਦੇਖੋ। ਕਹਿੰਦੇ ਉਹ ਵੀ ਤਾਂ ਸਾਡੇ ਕਰਕੇ ਬੈਠੇ ਨਾ ਇੱਥੇ ਆਪਣੀ ਫੈਮਲੀਆਂ ਛੱਡ ਕੇ, ਔਰ ਇੱਥੇ ਕਿੰਨੀਆਂ ਬੀਬੀਆਂ ਜਿਹੜੇ ਲੰਗਰ ਦੀ ਸੇਵਾ ਕਰਦੀਆਂ, ਕੱਪੜੇ ਧੋ ਕੇ ਦੇ ਰਹੀਆਂ, ਸਾਰਾ ਕੁਝ ਕਰ ਰਹੀਆਂ, ਉਹ ਵੀ ਤੇ ਕਿਸੇ ਫੈਮਿਲੀ 'ਚ ਉਹਨਾਂ ਦੇ ਮਾਪੇ ਨੇ ਭੇਜਿਆ। ਜੇ ਆਪਾਂ ਅੱਜ ਦੇ ਯੂਥ ਨੂੰ ਅੱਗੇ ਨਹੀਂ ਨਿਕਲਣ ਦੇਵਾਂਗੇ ਤੇ ਕੌਣ ਹੀ ਇੱਦਾਂ ਆਪਣੇ ਬੱਚਿਆਂ ਨੂੰ ਬਾਹਰ ਕੱਢੂਗਾ? ਅੱਜ ਇੱਕ ਨੇ ਕਦਮ ਚੱਕਿਆ, ਕੱਲ੍ਹ ਮੇਰੇ ਵੱਲ ਦੇਖ ਕੇ 10 ਹੋਰ ਜਾਣੇ ਤਿਆਰ ਹੋਣਗੇ। ਤੁਸੀਂ ਇੱਦਾਂ ਨਹੀਂ, ਅਸੀਂ ਚੰਗਾ ਡਿਸੀਜਨ ਲੈਣਾ ਤਾਂ ਕਿ ਅਸੀਂ ਦੂਜਿਆਂ ਨੂੰ ਵੀ ਅੱਗੇ ਐਪਰੀਸ਼ੀਏਟ ਕਰ ਸਕੀਏ ਕਿ ਹੋਰ ਵੀ ਜਾਣੇ।
ਹਾਂ, ਹੁਣ ਫਿਰ ਜਦੋਂ ਮੋਰਚਾ ਫਤਿਹ ਹੋਊਗਾ, ਕੀ ਕਹਿੰਦੇ, ਉਦੋਂ ਹੀ ਵਾਪਸੀ ਹੋਊਗੀ?
ਹਾਂਜੀ, ਉਹ ਕਹਿੰਦੇ ਜਦੋਂ ਹੁਣ ਮੋਰਚਾ ਫਤਿਹ ਹੋਊਗਾ ਉਦੋਂ ਹੀ ਆਉਣਾ ਅਸੀਂ, ਉਸ ਤੋਂ ਪਹਿਲਾਂ ਨਹੀਂ ਆਉਣਾ। ਤੇ ਬਸ ਆਹੀ ਮੇਰੀ ਗੱਲ ਹੁੰਦੀ ਆ।
ਠੀਕ ਹੈ, ਚਲੋ ਧੰਨਵਾਦ। ਤਾਂ ਇਹ ਤੁਹਾਡਾ ਵੀ ਬੜੀ ਹਿੰਮਤ ਆ ਕਿ ਤੁਸੀਂ ਸਪੋਰਟ ਕਰਦੇ ਹੋ ਧੀ ਨੂੰ, ਕਿ ਤਾਂ ਹੀ ਇੱਕ ਮਹੀਨੇ ਦੇ ਕਰੀਬ ਜਿਹੜਾ ਹੋ ਚੱਲਾ ਸਮਾਂ ਉੱਥੇ ਡਟੇ ਹੋਏ ਨੇ। ਤਾਂ ਇਹ ਮਾਂ ਪਿਓ ਦੀ ਸਪੋਰਟ ਕਹਿ ਲਓ ਕਿ ਸਪੋਰਟ ਹੈਗੀ ਹੈ, ਨਹੀਂ ਤੇ ਇੰਨਾ ਸਮਾਂ ਬਾਹਰ ਕੱਢਣਾ ਬਹੁਤ ਔਖਾ ਹੁੰਦਾ। ਤਾਂ ਹੀਨਾ ਉੱਥੇ ਡਟੇ ਹੋਏ ਨੇ, ਕਿਸਾਨਾਂ ਦੀ ਸੇਵਾ ਕਰ ਰਹੇ ਨੇ। ਨੌਕਰੀ ਚਲੇ ਗਈ ਹੈ, ਪਰ ਪ੍ਰਮਾਤਮਾ ਦੇ ਉੱਪਰ ਵਿਸ਼ਵਾਸ ਇਹਨਾਂ ਨੂੰ ਇੰਨਾ ਹੈ ਕਿ ਜੋ ਹੋਏਗਾ ਪਰਮਾਤਮਾ ਠੀਕ ਕਰੇਗਾ, ਪਰ ਸਭ ਤੋਂ ਪਹਿਲਾ ਕੰਮ ਕਿਸਾਨਾਂ ਦੀ ਸੇਵਾ ਕਰਨੀ ਹੈ ਔਰ ਜਦੋਂ ਤੱਕ ਮੋਰਚਾ ਫਤਿਹ ਨਹੀਂ ਹੁੰਦਾ ਉਦੋਂ ਤੱਕ Shambhu ਬਾਰਡਰ ਤੇ ਡਟੇ ਰਹਿਣਗੇ। ਕੈਮਰਾਮੈਨ ਮੋਨੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਜਲੰਧਰ।